ਕੱਲ੍ਹ ਦਾ ਕਿਸੇ ਸਾਨੂੰ ਐਮਐਲਏ ਨੇ ਆਣ ਕੇ ਪੁੱਛਿਆ, ਕਿਸੇ ਉਹਦੇ ਪੀਏ ਨੇ ਆਣ ਕੇ ਪੁੱਛਿਆ, ਭਾਈ ਵੀ ਤੁਹਾਨੂੰ ਕੋਈ ਗੱਲਬਾਤ ਹੈਗੀ? ਇਹ ਜਿਹੜੇ ਵੱਡੇ ਅਫਸਰ ਨੇ ਉਹਨਾਂ ਦਾ ਕੰਮ ਬਣਨਾ ਹੈ।
ਹਾਂਜੀ
ਜਦੋਂ ਬਾਦਲ ਸਰ ਸਾਹਿਬ ਨੇ ਘਰ ਉਠਾਏ ਸੀ, ਉਦੋਂ ਹੀ ਸਾਰੇ ਇੱਥੇ ਉੱਜੜ ਕੇ ਆਏ ਸੀ।
ਹਾਂਜੀ
ਦੋ ਦੋ ਕਰੋੜ ਰੁਪਈਆ ਡੀਸੀ ਨੂੰ ਮਿਲਿਆ ਸੀ ਵੀ ਲੰਗਰ ਦੇਣੇ ਨੇ।
ਹਾਂਜੀ
ਲੰਗਰ ਸਾਡੀ ਗੁਰਦੁਆਰਿਆਂ ਦੀ ਡਿਊਟੀ ਲੱਗ ਗਈ।
ਠੀਕ
ਰਾਤ ਗਿਆਰਾਂ ਵਜੇ ਉਸ ਗੁਰਦੁਆਰੇ ਸੰਗਤ ਆਈ ਤੇ ਮੇਰੇ ਕੋਲ ਕਹਿੰਦੇ ਵੀ ਪੰਜ ਸੌ ਪ੍ਰਸ਼ਾਦਾ ਦਿਓ। ਅਸੀਂ ਰਾਤ ਪ੍ਰਸ਼ਾਦਾ ਇੱਥੇ ਲੰਗਰ ਇੱਥੇ ਹੀ ਚਲਾਉਣੇ ਆ ਜਦੋਂ ਇਹੋ ਜਿਹੀ ਵਿਪਤਾ ਬਣਦੀ ਏ। ਜਦੋਂ ਅਸੀਂ ਕਿਹਾ ਵੀ ਅਸੀਂ ਲੰਗਰ ਨਹੀਂ ਚਲਾਉ, ਵੀ ਗਿਆਰਾਂ ਵਜੇ ਨਹੀਂ ਦੇਣਾ, ਤਹਿਸੀਲਦਾਰ ਕਹਿੰਦਾ ਡੀਸੀ ਰੁੱਸ ਪਏਗਾ। ਤੇ ਮੈਂ ਕਿਹਾ ਡੀਸੀ ਨੇ ਸਾਨੂੰ ਕਿਹੜੇ ਦਾਣੇ ਘੱਲੇ ਨੇ? ਫਿਰ ਪਤਾ ਲੱਗਾ ਵੀ ਉਹ ਰੁਪਈਏ ਤਾਂ ਸਾਰੇ ਸਾਡੇ ਉਹ ਹੀ ਖਾ ਗਏ ਨੇ।
ਅੱਛਾ,
ਇਹ ਸਹੂਲਤਾਂ ਸਰਕਾਰ ਦਿੰਦੀ ਪਰ ਇੱਥੇ ਉਤਾ ਹੀ ਉਤਾ ਰਹਿ ਜਾਂਦੀਆਂ ਨੇ।
ਸਥਾਨਕ ਅਫਸਰ ਨੇ ਉਹ ਲੋਕਾਂ ਨੂੰ ਉਵੇਂ ਸਹੂਲਤਾਂ ਮੁਹੱਈਆ ਨਹੀਂ ਕਰਾਉਂਦੇ।
ਜਾਂ ਕੱਖ ਨਹੀਂ ਜੀ। ਕੱਲ੍ਹ ਦੇ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਜੇ ਕਿ ਪਾਣੀ ਵੀ ਘੁੱਟ ਕਿਸੇ ਨੇ ਆਣ ਕੇ ਪੁੱਛਿਆ ਤੇ ਆ ਗੁਰਦੁਆਰੇ ਇਹਨਾਂ ਨੂੰ ਪਨਾਹ ਮਿਲੀ ਏ। ਜਿਵੇਂ ਹੁਣ ਮੀਂਹ ਕਣੀ ਦਾ ਮੌਸਮ ਬਣਿਆ, ਕੱਲ੍ਹ ਕਈਆਂ ਦੇ ਦਾਣੇ ਭਿੱਜ ਗਏ ਨੇ, ਕਈਆਂ ਦੇ ਕੱਪੜੇ ਭਿੱਜ ਗਏ ਨੇ। ਕੱਲ੍ਹ ਤਾਂ ਸਾਰਾ ਦਿਨ ਜੰਗ ਦਾ ਹੀ ਮਾਹੌਲ ਬਣਿਆ ਰਿਹਾ। ਨਾ ਹੀ ਜੰਗ ਲੱਗੇ ਤੇ ਉਹਦਾ ਘਰ ਤਾਂ ਉਹਦਾ ਹੀ ਘਰ ਹੁੰਦਾ ਹੈ। ਇਹਨੂੰ ਵਿਚਾਰੇ ਕੱਲ੍ਹ ਦੇ ਆਏ ਨੇ, ਪਰੇਸ਼ਾਨ ਬੈਠੇ ਨੇ। ਕੋਈ ਸਰਕਾਰ ਵੱਲੋਂ ਸੁੱਖ ਨਹੀਂ, ਸਹੂਲਤ ਨਹੀਂ। ਉਹ ਤਾਂ ਜਿਹੜਾ ਤੁਹਾਡਾ ਮੀਡੀਆ ਨੇ ਹੀ ਜੰਗ ਲਵਾਈ ਬੈਠਾ ਹੈ। ਗੱਲ ਇੱਥੇ ਕੁਝ ਵੀ ਨਹੀਂ ਹੁੰਦੀ। ਇੱਕ ਟਰਾਲੀ ਦੀ ਪੰਜਾਹ ਪੰਜਾਹ ਵਿਖਾ ਕੇ ਤੇ ਜੀ ਉਹ ਉੱਜੜ ਗਿਆ, ਉਹ ਪੁੱਜੜ ਗਿਆ। ਤੇ ਜਿਹੜੇ ਵਿਚਾਰੇ ਉਹ ਪਿੱਛਾ ਸਾਡੇ ਰਿਸ਼ਤੇਦਾਰ ਬੈਠੇ ਨੇ, ਉਹ ਕਹਿੰਦੇ ਸਾਡੇ ਰਿਸ਼ਤੇਦਾਰ ਤਾਂ ਮਰ ਗਏ ਹੋਣਗੇ ਜਿਹੜੇ ਪਾਕਿਸਤਾਨ 'ਚ ਪਹੁੰਚ ਬੈਠੇ। ਕੱਖ ਨਹੀਂ, ਅਸੀਂ ਅਮਨ ਮਾਨ ਨਾਲ ਸੁੱਖ ਨਾਲ ਬੈਠੇ ਸੀ। ਆ ਮੀਡੀਆ ਦੇ ਭਜਾਏ ਸਾਰੇ ਭੱਜੇ ਆ, ਹੋਰ ਗੱਲ ਕੋਈ ਨਹੀਂ ਗਈ। ਇੱਥੇ ਰਮਾਨ ਨਾਲ ਸਾਰੇ ਲੋਕ ਬੈਠੇ ਸੀ। ਆ ਮੀਡੀਆ ਅੱਜ ਹੀ ਕਹਿ ਦੇ ਵੀ ਕੋਈ ਗੱਲਬਾਤ ਨਹੀਂ ਤੇ ਸਾਰੇ ਹੀ ਘਰਾਂ ਨੂੰ ਚਲੇ ਜਾਂਗੇ। ਸਾਨੂੰ ਕਿਸੇ ਲੀਡਰ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ, ਕਿਸੇ ਪ੍ਰਸ਼ਾਸਨ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ। ਆ ਟੈਲੀਵਿਜ਼ਨ ਨੇ ਭਜਾਇਆ ਤੇ ਅਸੀਂ ਭੱਜੇ ਫਿਰਨੇ ਆ। ਕੋਈ ਫਰਿਆਦ ਨਹੀਂ ਸੁਣੀ ਜਾਂਦੀ ਜੀ। ਕੋਈ ਡੁੱਬਦਾ ਤੇ ਡੁੱਬਣ ਦਿਓ, ਮਰਦਾ ਤੇ ਮਰਨ ਦਿਓ।
ਗੱਲ ਹੋਰ ਦੱਸੋ, ਜਦੋਂ ਵੋਟਾਂ ਦਾ ਮਾਹੌਲ ਹੁੰਦਾ ਉਦੋਂ ਵੀ ਤੁਹਾਨੂੰ ਅੱਖੋਂ ਓਹਲੇ ਕਰਦੇ ਆ ਕਿ ਉਦੋਂ ਤੇ ਘਰਾਂ 'ਚ ਡੇਰੇ ਲਾਉਂਦੇ ਆ?
ਉਦੋਂ ਤਾਂ ਬਾਬਾ ਜੀ ਉਹਨਾਂ ਦੀਆਂ ਬੀਬੀਆਂ ਪਹਿਲੋਂ ਆ ਜਾਂਦੀਆਂ ਨੇ, ਉਹ ਆਣ ਕੇ ਵੀਰ ਵੀਰ ਜੀ ਕਰਕੇ ਜੱਫੀਆਂ ਪਾਉਂਦੀਆਂ ਨੇ, ਅਸੀਂ ਮੋਏ ਜਾਂਦੇ ਹਾਂ।
ਪਰਿਵਾਰ ਇੱਥੇ ਆਪਣਾ ਘਰ-ਬਾਰ ਛੱਡ ਕੇ ਇੱਧਰ ਆਏ, ਚਲੋ ਲੋਕ ਤਾਂ ਲੋਕਾਂ ਦਾ ਸਹਾਰਾ ਬਣ ਜਾਂਦੇ ਆ।
ਹਾਂਜੀ,
ਜਦੋਂ ਇਸ ਤਰ੍ਹਾਂ ਦੀਆਂ ਖੱਜਲ ਖੁਆਰੀਆਂ ਹੁੰਦੀਆਂ ਤੁਸੀਂ ਮਹਿਸੂਸ ਕੀ ਕਰਦੇ ਹੋ?
ਅਸੀਂ ਤਾਂ ਮਹਿਸੂਸ ਕਰਨੇ ਵੀ ਨਾ ਹੀ ਜੰਗ ਲੱਗੇ ਤੇ ਉਹਦਾ ਘਰ ਤਾਂ ਉਹਦਾ ਹੀ ਘਰ ਹੁੰਦਾ ਹੈ। ਇਹਨੂੰ ਵਿਚਾਰੇ ਕੱਲ੍ਹ ਦੇ ਆਏ ਨੇ, ਪਰੇਸ਼ਾਨ ਬੈਠੇ ਨੇ।
ਹਾਂ,
ਕੋਈ ਸਰਕਾਰ ਵੱਲੋਂ ਸੁੱਖ ਨਹੀਂ, ਸਹੂਲਤ ਨਹੀਂ।
ਮਤਲਬ ਜਿਨ੍ਹਾਂ ਨੂੰ ਆਪਦਾ ਪਿੰਡ ਛੱਡਣਾ ਪੈ ਜਾਂਦਾ ਉਹਨਾਂ ਨੂੰ ਕੋਈ ਸਰਕਾਰੀ ਥਾਂ ਦੇ ਉੱਤੇ ਰਿਹਾਇਸ਼ ਵੀ ਨਹੀਂ ਦਿੱਤੀ ਜਾਂਦੀ ਕਿ ਉਹ ਆਪਦਾ ਆਰਾਮ ਨਾਲ ਪਰਿਵਾਰ ਨਾਲ ਰਹਿ ਲੈਣ।
ਮੈਂ ਤਾਂ ਜੀ ਪੰਜਾਬੀ, ਜੇ ਤਾਂ ਤੁਸੀਂ ਖਬਰ ਉੱਥੇ ਚਲਾਉਣੀ ਹੈ ਤੇ ਫਿਰ ਮੈਂ ਬੋਲਦੇ ਆ।
ਤੁਸੀਂ ਜਿਹੜੀ ਗੱਲ ਦੱਸੋਗੇ ਉਹੀ ਚੱਲੇਗੀ।
ਇਹ ਸਿਰਫ ਇਹ ਜਿਹੜੇ ਵੱਡੇ ਅਫਸਰ ਨੇ ਉਹਨਾਂ ਦਾ ਕੰਮ ਬਣਨਾ ਹੈ।
ਹਾਂਜੀ
ਜਦੋਂ ਬਾਦਲ ਸਰ ਸਾਹਿਬ ਨੇ ਘਰ ਉਠਾਏ ਸੀ, ਉਦੋਂ ਹੀ ਸਾਰੇ ਇੱਥੇ ਉੱਜੜ ਕੇ ਆਏ ਸੀ।
ਹਾਂਜੀ ਜੀ
ਦੋ ਦੋ ਕਰੋੜ ਰੁਪਈਆ ਡੀਸੀ ਨੂੰ ਮਿਲਿਆ ਸੀ ਵੀ ਲੰਗਰ ਦੇਣੇ ਨੇ।
ਹਾਂਜੀ
ਲੰਗਰ ਸਾਡੀ ਗੁਰਦੁਆਰਿਆਂ ਦੀ ਡਿਊਟੀ ਲੱਗ ਗਈ।
ਜੀ
ਰਾਤ ਗਿਆਰਾਂ ਵਜੇ ਉਸ ਗੁਰਦੁਆਰੇ ਸੰਗਤ ਆਈ ਤੇ ਮੇਰੇ ਕੋਲ ਕਹਿੰਦੇ ਵੀ ਪੰਜ ਸੌ ਪ੍ਰਸ਼ਾਦਾ ਦਿਓ।
ਅੱਛਾ
ਅਸੀਂ ਰਾਤ ਪ੍ਰਸ਼ਾਦਾ ਇੱਥੇ ਲੰਗਰ ਇੱਥੇ ਹੀ ਚਲਾਉਣੇ ਆ ਜਦੋਂ ਇਹੋ ਜਿਹੀ ਵਿਪਤਾ ਬਣਦੀ ਏ। ਜਦੋਂ ਅਸੀਂ ਕਿਹਾ ਵੀ ਅਸੀਂ ਲੰਗਰ ਨਹੀਂ ਚਲਾਉ, ਵੀ ਗਿਆਰਾਂ ਵਜੇ ਨਹੀਂ ਦੇਣਾ, ਤਹਿਸੀਲਦਾਰ ਕਹਿੰਦਾ ਡੀਸੀ ਰੁੱਸ ਪਏਗਾ। ਤੇ ਮੈਂ ਕਿਹਾ ਡੀਸੀ ਨੇ ਸਾਨੂੰ ਕਿਹੜੇ ਦਾਣੇ ਘੱਲੇ ਨੇ? ਫਿਰ ਪਤਾ ਲੱਗਾ ਵੀ ਉਹ ਰੁਪਈਏ ਤਾਂ ਸਾਰੇ ਸਾਡੇ ਉਹ ਹੀ ਖਾ ਗਏ ਨੇ।
ਅੱਛਾ,
ਇਹ ਸਹੂਲਤਾਂ ਸਰਕਾਰ ਦਿੰਦੀ ਪਰ ਇੱਥੇ ਉਤਾ ਹੀ ਉਤਾ ਰਹਿ ਜਾਂਦੀਆਂ ਨੇ।
ਮਤਲਬ ਜਿਹੜੇ ਸਥਾਨਕ ਅਫਸਰ ਨੇ ਉਹ ਲੋਕਾਂ ਨੂੰ ਉਵੇਂ ਸਹੂਲਤਾਂ ਮੁਹੱਈਆ ਨਹੀਂ ਕਰਾਉਂਦੇ।
ਜਾਂ ਕੱਖ ਨਹੀਂ ਜੀ। ਕੱਲ੍ਹ ਦੇ ਬੈਠੇ ਨੇ, ਇਹਨਾਂ ਨੂੰ ਪੁੱਛ ਲਓ ਜੇ ਕਿ ਪਾਣੀ ਵੀ ਘੁੱਟ ਕਿਸੇ ਨੇ ਆਣ ਕੇ ਪੁੱਛਿਆ ਤੇ ਆ ਗੁਰਦੁਆਰੇ ਇਹਨਾਂ ਨੂੰ ਪਨਾਹ ਮਿਲੀ ਏ।
ਹੂੰ ਤਾਂ ਗੁਰੂ ਘਰ ਜੇਕਰ ਨਾ ਪਨਾਹ ਮਿਲੇ ਤੇ ਲੋਕ ਤੇ ਸੜਕਾਂ ਤੇ ਆ ਜਾਣ।
ਤੁਹਾਡੇ ਸਾਹਮਣੇ ਹੀ ਵਿਚਾਰਿਆਂ ਕੋਲ ਕੋਈ, ਜਿਵੇਂ ਹੁਣ ਮੀਂਹ ਕਣੀ ਦਾ ਮੌਸਮ ਬਣਿਆ, ਕੱਲ ਕਈਆਂ ਦੇ ਦਾਣੇ ਭਿੱਜ ਗਏ ਨੇ, ਕਈਆਂ ਦੇ ਕੱਪੜੇ ਭਿੱਜ ਗਏ ਨੇ।
ਹਾਂਜੀ,
ਕੱਲ ਤਾਂ ਸਾਰਾ ਦਿਨ ਜੰਗ ਦਾ ਹੀ ਮਾਹੌਲ ਬਣਿਆ ਰਿਹਾ।
ਹਾਂ,
ਆ ਫਿਰ ਸ਼ਾਮੀ ਮੈਨੂੰ ਡੀਸੀ ਸਾਹਿਬ ਵੱਲੋਂ ਫੋਨ ਆਇਆ ਸੀ ਵੀ ਬਾਬਾ ਜੀ ਤੁਸੀਂ ਅਲੌਸਮੈਂਟ ਕਰ ਦਿਓ ਵੀ ਅਜੇ ਕੋਈ ਰੌਲਾ ਨਹੀਂ ਤੇ ਨਾ ਉੱਠੋ, ਜੇ ਰੌਲਾ ਪਿਆ ਤੇ ਤੁਹਾਨੂੰ ਦੱਸਾਂਗੇ।
ਅੱਛਾ, ਹਾਂ। ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਫਿਰ ਅਫਵਾਹਾਂ ਵੀ ਕਈ ਤਰ੍ਹਾਂ ਦੀਆਂ ਖੱਜਲ ਕਰਦੀਆਂ।
ਤੇ ਬਹੁਤਾ ਗੱਲ ਤਾਂ ਜਿਹੜਾ ਤੁਹਾਡਾ ਮੀਡੀਆ ਨੇ ਹੀ ਜੰਗ ਲਵਾਈ ਬੈਠਾ ਹੈ।
ਹਾਂ ਹਾਂ,
ਗੱਲ ਇੱਥੇ ਕੁਝ ਵੀ ਨਹੀਂ ਹੁੰਦੀ, ਇੱਕ ਟਰਾਲੀ ਦੀ ਪੰਜਾਹ ਪੰਜਾਹ ਵਿਖਾ ਕੇ ਤੇ ਜੀ ਉਹ ਉੱਜੜ ਗਿਆ, ਉਹ ਪੁੱਜੜ ਗਿਆ, ਇਸ ਤਰ੍ਹਾਂ ਦਾ ਮੀਡੀਆ ਹੀ ਜੰਗ।
ਅੱਛਾ, ਇਹ ਚੀਜ਼ਾਂ ਜਿਹੜੀਆਂ ਨੇ ਦੂਜੇ ਪਾਸੇ ਅਸਰ ਜ਼ਿਆਦਾ ਕਰਦੀਆਂ।
ਤੇ ਜਿਹੜੇ ਵਿਚਾਰੇ ਉਹ ਪਿੱਛਾ ਸਾਡੇ ਰਿਸ਼ਤੇਦਾਰ ਬੈਠੇ ਨੇ, ਉਹ ਕਹਿੰਦੇ ਸਾਡੇ ਰਿਸ਼ਤੇਦਾਰ ਤਾਂ ਮਰ ਗਏ ਹੋਣਗੇ ਜਿਹੜੇ ਪਾਕਿਸਤਾਨ 'ਚ ਪਹੁੰਚ ਬੈਠੇ ਨੇ।
ਹਾਂ, ਮਤਲਬ ਤੁਹਾਡੇ ਤੱਕ ਹੁਣ ਤੱਕ ਜਿਹੜੇ ਬੰਦੇ ਆਏ ਨੇ, ਚਾਹੇ ਮੀਡੀਆ ਵਾਲੇ ਜਾਂ ਹੋਰ, ਉਹ ਸਹੀ ਗੱਲ ਘੱਟ ਕਰਦੇ ਆ, ਅਫਵਾਹਾਂ ਜ਼ਿਆਦਾ।
ਸ਼ੋਸ਼ੇ ਸ਼ੋਸ਼ੇ ਜ਼ਿਆਦੇ ਨੇ ਜੀ, ਉਹ ਹੋ ਗਿਆ ਜੀ, ਉਹ ਕਰਤਾ ਕਰਤਾ, ਕੱਖ ਨਹੀਂ। ਅਸੀਂ ਅਮਨ ਮਾਨ ਨਾਲ ਸੁੱਖ ਨਾਲ ਬੈਠੇ ਸੀ, ਆ ਮੀਡੀਆ ਦੇ ਭਜਾਏ ਸਾਰੇ ਭੱਜੇ ਆ, ਹੋਰ ਗੱਲ ਕੋਈ ਨਹੀਂ ਗਈ।
ਹੂੰ ਹੂੰ
ਇੱਥੇ ਰਮਾਨ ਨਾਲ ਸਾਰੇ ਲੋਕ ਬੈਠੇ ਸੀ।
ਜੀ,
ਆ ਮੀਡੀਆ ਅੱਜ ਹੀ ਕਹਿ ਦੇ ਵੀ ਕੋਈ ਗੱਲਬਾਤ ਨਹੀਂ ਤੇ ਸਾਰੇ ਹੀ ਘਰਾਂ ਨੂੰ ਚਲੇ ਜਾਂਗੇ।
ਹਾਂ,
ਸਾਨੂੰ ਕਿਸੇ ਲੀਡਰ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ, ਕਿਸੇ ਪ੍ਰਸ਼ਾਸਨ ਨੇ ਨਹੀਂ ਆਣ ਕੇ ਆਖਿਆ ਉੱਠ ਜਾਓ।
ਹੂੰ ਹੂੰ,
ਆ ਟੈਲੀਵਿਜ਼ਨ ਨੇ ਭਜਾਇਆ ਤੇ ਅਸੀਂ ਭੱਜੇ ਫਿਰਨੇ ਆ।
ਇਹ ਗੱਲ ਤੁਹਾਡੀ ਠੀਕ ਹੈ।
ਹਾਂਜੀ,
ਇਹ ਤੁਸੀਂ ਦੇਖ ਲਓ, ਇਹਨਾਂ ਨੇ ਆਪ ਖੁਦ ਦੱਸਿਆ, ਇੱਕ ਮੀਡੀਆ ਦਾ ਵੱਡਾ ਸੈਕਸ਼ਨ ਹੈ, ਅਫਵਾਹਾਂ ਫੈਲਾ ਫੈਲਾ ਕੇ ਡਰ ਦਾ ਮਾਹੌਲ ਬਣਾਇਆ ਹੋਇਆ ਹੈ। ਤੇ ਇਹ ਪਰਿਵਾਰ ਦੀ ਜਿਹੜੀ ਅਸੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਗੁਰੂ ਘਰ ਦੀ ਇਹ ਜਗ੍ਹਾ ਹੈ, ਸਾਂਝੀ ਜਗ੍ਹਾ ਹੈ। ਗੁਰੂ ਘਰਾਂ ਨੇ ਤੇ ਪਨਾਹ ਦੇ ਦਿੱਤੀ, ਉਹ ਤਾਂ ਭਾਵੇਂ ਔਖਾ ਸਮਾਂ ਹੋਵੇ ਸੌਖਾ ਹੋਵੇ, ਗੁਰੂ ਘਰ ਹਮੇਸ਼ਾ ਸਾਰਿਆਂ ਲਈ ਖੁੱਲੇ ਹੁੰਦੇ ਆ, ਨਾ ਜਾਤ ਪੁੱਛੀ ਜਾਂਦੀ ਹੈ ਨਾ ਧਰਮ ਪੁੱਛਿਆ ਜਾਂਦਾ ਹੈ।
ਇਹ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਾ
ਪਰ ਇਸ ਮਸਲੇ ਦੇ ਵਿੱਚ ਗੱਲ ਇੱਥੇ ਆਉਂਦੀ ਹੈ ਕਿ ਜਦੋਂ ਪ੍ਰਸ਼ਾਸਨ ਨੇ ਜਾਂ ਸਰਕਾਰਾਂ ਨੇ ਬਾਂਹ ਫੜਨੀ ਹੁੰਦੀ ਹੈ ਔਖੀ ਘੜੀ 'ਚ ਇਹਨਾਂ ਲੋਕਾਂ ਦੀ, ਉਦੋਂ ਸਰਕਾਰਾਂ ਕਿੱਥੇ ਜਾਂਦੀਆਂ ਨੇ? ਮਾਸੂਮ ਬੱਚੇ ਨੇ, ਉਹਨਾਂ ਨੂੰ ਛੱਡ ਕੇ ਆਉਣਾ ਪੈਂਦਾ, ਆਪਣੇ ਘਰ-ਬਾਰ ਛੱਡਣੇ ਪੈਂਦੇ ਨੇ, ਡੰਗਰ ਪਸ਼ੂਆਂ ਦੀ ਸਾਂਭ ਸੰਭਾਲ ਦੇ ਵਾਸਤੇ ਵੀ ਔਖਾ ਹੋਣਾ ਪੈਂਦਾ। ਇਹਨਾਂ ਨੇ ਖੁਦ ਪਰਿਵਾਰ ਦੇ ਜੀਆਂ ਨੇ ਦੱਸਿਆ ਕਿ ਅਸੀਂ ਕਿਵੇਂ ਆਪਣਾ ਘਰ ਛੱਡ ਕੇ ਬਾਹਰ ਰਹਿਣੇ ਰਹਿਣਾ ਬੜਾ ਔਖਾ ਹੈ।
ਜਾਂ ਇੱਥੇ
ਜੇਕਰ ਅਸੀਂ ਇਸ ਤਰ੍ਹਾਂ ਰਹਿਣਾ ਸਿੱਖ ਲਿਆ ਵਾਰ-ਵਾਰ, ਲੋਕ ਬਾਰਡਰ ਦੇ ਕਿੰਨੇ ਸਿਰੜੀ ਹੋ ਚੁੱਕੇ ਨੇ, ਪੱਕ ਚੁੱਕੇ ਨੇ ਕਿ ਜਦੋਂ ਭਾਵੇਂ ਹੜ੍ਹ ਆਉਣ, ਭਾਵੇਂ ਜੰਗ ਦਾ ਮਾਹੌਲ ਬਣੇ, ਤਾਂ ਉਦੋਂ ਇਹਨਾਂ ਨੂੰ ਹੀ ਖੱਜਲ ਹੋਣਾ ਪੈਂਦਾ
ਜਾਂ ਇੱਥੇ ਰਮਾਨਪੁਰ ਲਾਗੇ ਇੱਕ ਡੇਰਾ ਹੈਗਾ, ਉਹ ਮਹਾਂਪੁਰਖ ਇਸ ਇਲਾਕੇ 'ਚ ਲੰਗਰ ਦਿੰਦੇ ਨੇ, ਜਾਂ ਵਜੀਦਪੁਰ ਕਾਰ ਸੇਵਾ ਵਾਲੇ ਇੱਥੇ ਆਣ ਕੇ ਸੇਵਾ ਵਾਲੇ ਹੀ ਬਾਬੇ ਪੁੱਛਦੇ ਨੇ।
ਜੀ। ਜੀ, ਹਾਂਜੀ,
ਹੋਰ ਸਾਨੂੰ ਸਰਕਾਰ ਉਦੋਂ ਪੁੱਛਦੀ ਜਦੋਂ ਅਸੀਂ ਮੁੜ ਕੇ ਫਿਰ ਘਰਾਂ 'ਚ ਚਲੇ ਜਾਣੇ ਆ।
ਹੂੰ ਹੂੰ
ਭਾਵੇਂ ਪਾਣੀ ਆ ਜਾਵੇ ਤੇ ਭਾਵੇਂ ਆ ਬਿਪਤਾ ਆ ਜਾਵੇ, ਸਾਡੀ ਧੌਣ ਤੇ ਤਾਂ ਇਹ ਬੰਬ ਲਟਕਿਆ ਹੀ ਲਟਕਿਆ ਹੋਇਆ ਹੈ। ਤੇ ਆ ਜੇ ਕਾਰ ਸੇਵਾ ਵਾਲੇ ਬਾਬੇ ਦੋ ਚਾਰ ਸਾਡੇ ਇਲਾਕੇ 'ਚ ਨਾ ਹੋਣ ਤੇ ਇਦੋਂ ਵੀ ਉੱਜੜ ਜਾਈਏ।
ਹੂੰ, ਮਤਲਬ ਇਹ ਵੱਡਾ ਸਹਾਰਾ ਲੋਕਾਂ ਨੂੰ।
ਤੇ ਸਾਨੂੰ ਇਹ ਬੜਾ ਸੰਤਾਂ ਦਾ ਸਹਾਰਾ ਹੈ। ਫਿਰ ਜਿਵੇਂ ਆ ਬਾਬੇ ਰਾਧਾ ਸੁਆਮੀ ਨੇ, ਉਹ ਲੰਗਰ ਵੀ ਘੱਲਦੇ ਨੇ, ਡੇਰਿਆਂ ਵਾਲੇ ਵੀ ਲੰਗਰ ਘੱਲਦੇ ਨੇ।
ਹਾਂਜੀ
ਕਿਉਂ ਮੈਂ ਇੱਕ ਗੁਰੂ ਘਰ ਦਾ ਬੰਦਾ, ਮੈਂ ਕਿਸੇ ਧਰਮ ਦੀ ਨਿੰਦਿਆ ਨਹੀਂ ਕਰਨੀ। ਜੋ ਹਿਫਾਜ਼ਤ ਕਰਦੇ ਨੇ ਸਾਰੇ ਡੇਰਿਆਂ ਵਾਲੇ ਵੀ ਆਣ ਕੇ ਪੁੱਛਦੇ ਨੇ।
ਜੀ,
ਇੱਥੇ ਬਹੁਤੇ ਪ੍ਰੇਮੀ ਵੀ ਨੇ, ਬਹੁਤੇ ਡੇਰਿਆਂ ਵਾਲੇ ਵੀ ਨੇ, ਉਹ ਸਾਰਿਆਂ ਨੂੰ ਉਹਦੀ ਸੰਗਤ ਨੂੰ ਆਣ ਕੇ ਲੰਗਰ ਪਾਣੀ ਦਿੰਦੇ ਨੇ। ਪਰ ਸਰਕਾਰ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਹੁੰਦੀ, ਨਾ ਕੋਈ ਗ੍ਰਾਂਟ ਮਿਲੇ। ਰਹਿ ਗਈ ਗੱਲ, ਜਿੰਨੀਆਂ ਸਾਡੀਆਂ ਜ਼ਮੀਨਾਂ ਸੀ ਸਭ ਗਰਦੌਰੀਆਂ ਟੁੱਟ ਗਈਆਂ ਨੇ। ਕੱਲ੍ਹ ਨੂੰ ਉੱਜੜ ਪੁੱਜੜ ਜਾਣੇ, ਸਾਨੂੰ ਇੱਕ ਰੁਪਈਏ ਦੀ ਗ੍ਰਾਂਟ ਨਹੀਂ ਮਿਲਣੀ। ਸਾਡੇ ਕੋਲ ਚੀਜ਼ ਹੀ ਕੋਈ ਨਹੀਂ, ਕਾਗਜ਼ ਪੱਤਰ ਤਾਂ ਸਰਕਾਰ ਕੋਲ ਨੇ ਸਾਰੇ, ਅਸੀਂ ਤਾਂ ਸਿਰਫ ਧਰਤੀ ਤੇ ਭਾਰ ਹੀ ਹੈਗੇ ਹਾਂ।
ਮਤਲਬ ਇਹ ਲੋਕਾਂ ਦਾ ਦਰਦ ਹੈ ਜਿਹੜਾ ਉਹ ਜ਼ਿਆਦਾ ਸੁਣਿਆ ਨਹੀਂ ਜਾਂਦਾ, ਤੁਹਾਨੂੰ ਇਹ ਲੱਗਦਾ?
ਕੋਈ ਗੱਲ ਹੀ ਨਹੀਂ, ਕਿਤੇ ਕੋਈ ਫਰਿਆਦ ਨਹੀਂ ਸੁਣੀ ਜਾਂਦੀ ਜੀ। ਕੋਈ ਡੁ- ਡੁੱਬਦਾ ਤੇ ਡੁੱਬਣ ਦਿਓ, ਮਰਦਾ ਤੇ ਮਰਨ ਦਿਓ। ਕੱਲ੍ਹ ਦਾ ਕਿਸੇ ਸਾਨੂੰ ਐਮਐਲਏ ਨੇ ਆਣ ਕੇ ਪੁੱਛਿਆ, ਕਿਸੇ ਉਹਦੇ ਪੀਏ ਨੇ ਨਹੀਂ ਆਣ ਕੇ ਪੁੱਛਿਆ ਭਾਈ ਵੀ ਤੁਹਾਨੂੰ ਕੋਈ ਗੱਲਬਾਤ ਹੈਗੀ ਕਿ ਨਹੀਂ।
ਮੈਨੂੰ ਬਾਬਾ ਜੀ ਇੱਕ ਗੱਲ ਹੋਰ ਦੱਸੋ, ਜਦੋਂ ਵੋਟਾਂ ਦਾ ਮਾਹੌਲ ਹੁੰਦਾ ਉਦੋਂ ਵੀ ਤੁਹਾਨੂੰ ਅੱਖੋਂ ਓਹਲੇ ਕਰਦੇ ਆ ਕਿ ਉਦੋਂ ਤੇ ਘਰਾਂ 'ਚ ਡੇਰੇ ਲਾਉਂਦੇ ਆ?
ਉਹ ਤਾਂ ਬਾਬਾ ਜੀ ਉਹਨਾਂ ਦੀਆਂ ਬੀਬੀਆਂ ਪਹਿਲੋਂ ਆ ਜਾਂਦੀਆਂ ਨੇ, ਉਹ ਆਣ ਕੇ ਵੀਰ ਵੀਰ ਜੀ ਕਰਕੇ ਜੱਫੀਆਂ ਪਾਉਂਦੀਆਂ ਨੇ।
ਅੱਛਾ,
ਅਸੀਂ ਮੋਏ ਜਾਂਦੇ ਆ, ਅਸੀਂ ਵੋਟਾਂ ਦੇ ਪਏ ਨੇ ਤੇ ਉਹ ਫਿਰ ਉਹ ਸਾਰੇ।
ਹਾਂ, ਉਦੋਂ ਤੁਹਾਨੂੰ ਲੱਗਦਾ ਕਿ ਸਾਡੇ ਤੇ ਬਾਂਹ ਫੜਨ ਵਾਲੇ ਹੀ ਇਹ ਨੇ ਬੰਦੇ?
ਸ਼ਾਇਦ ਕਿਤੇ ਵੇਖੋ ਜੀ, ਸਾਰੇ ਪੰਜਾਬ ਨੇ ਤਬਦੀਲੀ ਕੀਤੀ ਸੀ।
ਹਾਂਜੀ,
ਅਸੀਂ ਉਹਦੇ ਪਾਰਟੀਆਂ ਛੱਡ ਛੱਡ ਕੇ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਨੇ ਤੇ ਝਾੜੂ ਹੀ ਫਿਰਦਾ ਪਿਆ ਸਾਨੂੰ। ਉਦੋਂ ਦਾ ਚਾਰ ਸਾਲ ਹੋ ਗਏ ਨੇ, ਝਾੜੂ ਹੀ ਫਿਰਿਆ ਚਾਰ ਚੁਫੇਰੇ।
ਮਤਲਬ ਵੋਟਾਂ ਵੇਲੇ ਐਂ ਲੱਗਦਾ ਹੈ ਵੀ ਭਾਵੇਂ ਬਾਰਡਰ ਤੇ ਕੋਈ ਰਹਿੰਦਾ ਨਹੀਂ ਰਹਿੰਦਾ, ਸਾਰੇ ਹੀ ਉਹਨਾਂ ਲਈ ਜ਼ਰੂਰੀ ਹੈ, ਤੇ ਜਦੋਂ ਵਿਪਤਾ ਪੈਂਦੀ ਹੈ ਕੋਈ ਨਹੀਂ ਬੌੜਦਾ।
ਮੈਂ ਨਾ ਜੀ ਜਿਹੜੇ ਤਾਰਾਂ ਤੇ ਬੈਠੇ ਨੇ ਉਹਨਾਂ ਦੇ ਘਰੇ ਪਹਿਲੋਂ ਗੱਡੀਆਂ ਜਾਂਦੀਆਂ ਨੇ ਵੀ ਤਾਰਾਂ ਵਾਲੀ ਵੋਟ ਨਾ ਕਿਤੇ ਰਹਿ ਜਾਵੇ।
ਅੱਛਾ ਅੱਛਾ,
ਤਾਰਾਂ 'ਚੋਂ ਵੀ ਵੋਟਾਂ ਕੱਢ ਕੱਢ ਕੇ ਲਿਆਉਂਦੇ ਨੇ, ਅਸੀਂ ਤਾਂ ਫਿਰ ਵੀ ਧੁੰਨੀ 'ਚ ਬੈਠੇ ਹਾਂ।
ਬਿਲਕੁਲ। ਇਹ ਬਾਬਾ ਜੀ ਦੀ ਜਿਹੜੀ ਗੱਲ ਹੈ ਇਹ ਬੜੇ ਸਵਾਲ ਖੜੇ ਕਰਦੀ ਹੈ ਕਿ ਲੀਡਰਾਂ ਨੂੰ ਜਦੋਂ ਵੋਟ ਚਾਹੀਦੀ ਹੈ ਤੇ ਬਾਰਡਰ ਦੇ ਉੱਤੇ ਲੱਗੀ ਤਾਰ ਵਿੱਚੋਂ ਵੀ ਵੋਟ ਕੱਢ ਲੈਂਦੇ ਆ ਲੀਡਰ, ਪਰ ਜਦੋਂ ਸਹਾਰਾ ਬਣਨਾ ਹੁੰਦਾ ਉਦੋਂ ਭੁੱਲ ਜਾਂਦੇ ਇਹਨਾਂ ਲੋਕਾਂ ਨੂੰ।
ਹਾਂ।
ਇਹ ਪਰਿਵਾਰਾਂ ਦੀਆਂ ਕਹਾਣੀਆਂ ਤੇ ਇਹਨਾਂ ਦੇ ਦਰਦ ਭਰੇ ਜਿਹੜੇ ਸ਼ਬਦ ਨੇ, ਬਿਆਨ ਨੇ, ਉਹ ਦੱਸਦੇ ਨੇ ਕਿ ਕਿੰਨੇ ਲੋਕ ਔਖੇ ਹੋ ਰਹੇ ਆ।